ਹੈਲੋ ਗਾਇਸ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ Tiwana Family blog ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤ ਰੱਖਣ ਜੀ, ਸਭ ਹੱਸਦੇ ਵਸਦੇ ਰਹੋ ਜੀ। ਇੱਥੇ ਲੱਗੇ ਹਾਂ ਜੀ ਆਪਾਂ ਬਲੌਗ ਦੀ ਸਟਾਰਟਿੰਗ ਕਰਨ ਦੁਪਹਿਰ ਵਾਲੀ ਚਾਹ ਤੋਂ। ਚਾਹ ਦੁਪਹਿਰ ਵਾਲੀ ਵੀ ਨਹੀਂ ਜੀ, ਸ਼ਾਮ ਵਾਲੀ ਕਹਿ ਸਕਦੇ ਹਾਂ। 4 ਕੁ ਵਜੇ ਜਾਂਦੇ ਨੇ ਸਾਨੂੰ ਜਾਣੀ ਚਾਹ ਪੀਣ ਲੱਗਿਆਂ ਨੂੰ। ਅੱਜ ਥੋੜ੍ਹੀ ਵਿਹੜੇ 'ਚ ਨਾ ਕਈ ਵਾਰੀ ਸ਼ਾਮ ਨੂੰ ਜਿਵੇਂ ਹਵਾ ਚੱਲਦੀ ਹੁੰਦੀ ਹੈ, ਵਧੀਆ ਲੱਗਦੀ ਹੁੰਦੀ ਹੈ। ਬਸ ਹਵਾ ਚੱਲਦੀ ਸੀ, ਥੋੜ੍ਹੀ ਲੱਗਦੀ ਸੀ ਜਾਣੀ। ਬਸ ਮੈਂ ਤਾਂ ਮੰਮੀ ਬਹਿ ਗਏ ਸੀ ਬਾਹਰ ਚਾਹ ਪੀਣ। ਮੈਂ ਅੱਜ ਦੁਪਹਿਰੇ ਰੋਟੀ ਖਾਧੀ, ਜਾਣੀ ਐਂ ਹੁੰਦਾ ਵੀ ਪੱਕਾ ਮਤਲਬ ਇਹ ਨਹੀਂ ਹੁੰਦਾ ਹੈਗਾ ਵੀ ਖਾਣੀ ਓ ਖਾਣੀ ਆ, ਪਰ ਇਹ ਹੁੰਦਾ ਵੀ ਕਈ ਵਾਰੀ ਚਲੋ ਜੇ ਭੁੱਖ ਆ ਤਾਂ ਖਾ ਲਈ, ਨਹੀਂ। ਅੱਜ ਮੈਨੂੰ ਪਹਿਲਾਂ ਭੁੱਖ ਹੈ ਨਹੀਂ ਸੀ, ਮੈਂ ਕਿਹਾ ਵੀ ਚਲ ਛੱਡ ਪਰੇ। ਫਿਰ ਮੈਨੂੰ ਚਾਹ ਜਦ ਪੀਣ ਲੱਗੀ, ਫਿਰ ਮੈਨੂੰ ਇਹ ਮੈਂ ਕਿਹਾ ਚਲ ਇੱਕ ਰੋਟੀ ਖਾਂਦੀ ਹਾਂ। ਬਸ ਜੀ ਮੈਂ ਇੱਥੇ ਲੱਗੀ ਸੀ ਰੋਟੀ ਖਾਣ। ਮੰਮੀ ਕਹਿੰਦੇ ਵੀ ਮੈਂ ਤਾਂ ਖਾਣੀ ਨਹੀਂ ਹੈਗੀ। ਉਹਨਾਂ ਨੇ ਚਾਹ ਨਾਲ ਲਾਏ ਸੀ ਬਿਸਕੁਟ, ਉਹ ਬਿਸਕੁਟ ਖਾਣ ਲੱਗੇ ਸੀ, ਮੈਂ ਲੱਗੀ ਸੀ ਰੋਟੀ ਖਾਣ। ਰੋਟੀ ਵੀ ਕੀ ਖਾਧੀ ਸੀ, ਮੈਨੂੰ ਹੱਸਦੇ ਸੀਗੇ, ਕਹਿੰਦੇ ਵੀ ਚਾਹ ਵੀ ਗਰਮ ਅਤੇ ਵੀ ਨਾਲ ਮਿਰਚ ਦਾ ਅਚਾਰ। ਮੈਂ ਕਿਹਾ ਵੀ ਅੱਜ ਮੇਰਾ ਵੈਸੇ ਹੀ ਮਨ ਬਣਿਆ ਹੋਇਆ ਸੀਗਾ ਵੀ ਮਿਰਚ ਦੇ ਅਚਾਰ ਨਾਲ, ਪਰ ਮੈਂ ਨਾਲ ਨਾ ਮਲਾਈ ਲਈ ਹੋਈ ਸੀਗੀ ਦੁੱਧ ਵਾਲੀ, ਕਿਉਂਕਿ ਜੇ ਆਪਾਂ ਚਾਹ ਦੇ ਨਾਲ ਰੋਟੀ ਖਾਣੀ ਹੈ ਨਾ, ਤੁਸੀਂ ਟਰਾਈ ਕਰਕੇ ਦੇਖਿਓ, ਉਹਦੇ ਨਾਲ ਨਾ ਮਲਾਈ ਲੈ ਕੇ ਨਾਲ ਮਤਲਬ ਤੁਸੀਂ ਜਿਵੇਂ ਅੰਬ ਦਾ ਅਚਾਰ ਜਾਂ ਮਿਰਚ ਦਾ ਨਾ ਵੀ ਉਹ ਖਾ ਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਬਸ ਜੀ ਜਾਣੀ ਮੈਨੂੰ ਤਾਂ ਵਧੀਆ ਲੱਗਦਾ ਹੁੰਦਾ, ਬਾਕੀ ਜੀ ਚਲੋ ਆਪਦੀ ਚੋਇਸ ਆ। ਹੁਣ ਬਹੁਤ ਲੋਕ ਤਾਂ ਇੱਦਾਂ ਦੇ ਕਹੇ ਵੀ ਅਸੀਂ ਮਲਾਈ ਖਾਂਦੇ ਨਹੀਂ ਹੈਗੇ, ਪਰ ਇਹ ਹੁੰਦਾ ਵੀ ਚਲੋ ਇਹਦੇ ਵਿੱਚ ਕੋਈ ਉਹ ਨਹੀਂ ਜੀ, ਜਿਵੇਂ ਹੈ ਨਾ ਆਪਾਂ ਕੋਈ ਇਹ ਨਹੀਂ ਹੈਗਾ ਵੀ ਡਬਲ ਲਾਈਫ ਨਹੀਂ ਹੈਗੀ ਆਪਣੀ। ਜਿੱਦਾਂ ਦੇ ਆਪਾਂ ਰੀਜਨਲ ਮਤਲਬ ਜਿਵੇਂ ਦੀ ਵੀ ਆਪਾਂ ਹੈਗੇ ਆ ਹੈ ਨਾ, ਉੱਦਾਂ ਦਾ ਹੀ ਤੁਹਾਨੂੰ ਬਲੌਗ 'ਚ ਦੇਖਦੇ ਆ ਹੈ ਨਾ। ਆਪਾਂ ਬਲੌਗ ਲਈ ਕੋਈ ਮਤਲਬ ਜ਼ਿਆਦਾ ਹੈ ਨਹੀਂ ਗੀ, ਸ਼ੋਸ਼ੇਬਾਜ਼ੀਆਂ ਜਿਹੀਆਂ ਨਹੀਂ ਜੀ ਆਪਾਂ ਨੂੰ ਆਉਂਦੀਆਂ ਹੈਗੀਆਂ ਹੈ ਨਾ। ਇਹ ਕੋਈ ਇੱਕ ਦਿਨ ਦਾ ਕੰਮ ਨਹੀਂ ਹੈਗਾ, ਕਿਉਂਕਿ ਇਹ ਲਾਈਫ ਟਾਈਮ ਦਾ ਕੰਮ ਆ ਹੈ ਨਾ। ਵੀ ਉਹਦੇ ਕਰਕੇ ਆਪਾਂ ਮਤਲਬ ਜੇ ਹੁਣ ਆਪਾਂ ਕਹੀਏ ਨਾ ਵੀ ਆਪਾਂ ਬਲੌਗ ਦੇ ਵਿੱਚ ਦਿਖਾਉਣਾ ਤਾਂ ਐਂ ਦਿਖਾਈਏ, ਜਿਵੇਂ ਦੀ ਆਪਾਂ ਜ਼ਿੰਦਗੀ ਜਿਉਂਦੇ ਹਾਂ ਜੀ, ਜੋ ਮੈਨੂੰ ਤਾਂ ਜਾਣੀ ਇਹ ਹੁੰਦਾ ਵੀ ਜਿਵੇਂ ਮੈਨੂੰ ਆਪਦੇ ਆਪ ਨੂੰ ਮੈਂ ਜ਼ਿੰਦਗੀ ਦੇ ਵਿੱਚ ਰਹਿੰਦੀ ਹਾਂ ਹੈ ਨਾ, ਵੀ ਮੇਰਾ ਖਾਣ ਪੀਣ ਰਹਿਣ ਸਹਿਣ ਜੋ ਵੀ ਮੇਰਾ ਜਿਵੇਂ ਹੈਗਾ, ਆਪਾਂ ਜੀ ਉਵੇਂ ਹੀ ਰਹਿੰਦੇ ਹਾਂ ਹੈ ਨਾ। ਆਪਾਂ ਨਹੀਂ ਆਪਦੇ ਆਪ ਨੂੰ ਬਦਲ ਸਕਦੇ ਹੈ ਨਾ, ਵੀ ਕਿਸੇ ਚੈਨਲ ਲਈ, ਕਿਸੇ ਇਨਸਾਨ ਲਈ ਨਹੀਂ ਹੈ ਨਾ। ਕੀ ਕੋਈ ਮੇਰੇ ਲਈ ਆਪਦੇ ਆਪ ਨੂੰ ਬਦਲ ਸਕਦਾ? ਨਹੀਂ ਬਦਲ ਸਕਦਾ ਹੈ ਨਾ। ਅਤੇ ਫਿਰ ਆਪਾਂ ਕਿਉਂ ਕਿਸੇ ਦੇ ਲਈ ਆਪਾਂ ਬਦਲੀਏ ਜੀ। ਬਸ ਜੀ ਬਹੁਤ ਹੋ ਗਈਆਂ ਗੱਲਾਂ। ਬਸ ਜੀ ਚਾਹ ਪੀ ਕੇ ਫਿਰ ਕੰਮ ਕਾਰ ਲੱਗੇ ਸੀਗੇ। ਸ਼ਾਮ ਦੀ ਮੈਂ ਲੱਗੀ ਸੀ ਸਬਜ਼ੀ ਬਣਾਉਣ। ਇਹ ਲਿਆਂਦੀ ਸੀ ਬਾਹਰੋਂ ਹੀ, ਆਪਣੇ ਜਿਹੜੀ ਬੇਲਾਂ ਲੱਗੀਆਂ ਹੋਈਆਂ ਨੇ ਪੇਠਿਆਂ ਵਾਲੀਆਂ, ਉਹ ਉੱਥੋਂ ਲੈ ਕੇ ਆਈ ਸੀ ਮੈਂ ਤੋੜ ਕੇ। ਪਰ ਮੈਨੂੰ ਥੋੜ੍ਹਾ ਜਿਹਾ ਛੋਟਾ ਲੱਗਦਾ ਸੀ, ਮੈਂ ਕਿਹਾ ਵੀ ਸ਼ਾਇਦ ਜੇ ਨਾ ਸਰਿਆ ਹੈ ਨਾ। ਮੈਂ ਥੋੜ੍ਹੇ ਜਿਹੇ ਪਿਆਜ਼, ਮੈਂ ਕਿਹਾ ਵੀ ਚਲ ਦੋ ਚਾਰ ਕੁ ਵੱਧ ਪਾ ਲਾਂਗੇ, ਵੀ ਫਿਰ ਉਹ ਕਰਦੀ ਹਾਂ। ਮੰਮੀ ਗਏ ਹੋਏ ਸੀਗੇ, ਉਹਨਾਂ ਦੇ ਨਾ ਇੱਕ ਐਂ ਹੋ ਜਾਂਦਾ ਜਿਵੇਂ ਕੋਈ ਨਸ ਜਿਹੀ ਚੜ੍ਹੀ ਹੋਈ ਹੁੰਦੀ ਆ ਹੈ ਨਾ, ਪਤਾ ਨਹੀਂ ਕੋਈ ਮਸਲ ਪੇਨ ਆ ਜਾਂ ਜਾਣੀ ਕਿਵੇਂ ਆ। ਸਾਡੇ ਨਾਲ ਆਂਟੀ, ਜਿਵੇਂ ਅੱਗੇ ਵੀ ਮੈਂ ਤੁਹਾਨੂੰ ਦੱਸਿਆ ਨਾ ਵੀ ਉਹ ਹੱਥ ਹੌਲਾ ਕਰ ਲੈਂਦੇ ਨੇ ਜੇ ਨਾੜ ਚੜ੍ਹੀ ਹੋਈ ਹੋਵੇ। ਮੰਮੀ ਕਹਿੰਦੇ ਚੱਲ ਮੈਂ ਉਹ ਕਰਵਾ ਕੇ ਦੇ ਲੈਂਦੀ ਵੀ ਸ਼ਾਇਦ ਨਾ ਸਹੀ ਹੋ ਜਾਵੇ, ਤਾਂ ਕਰਕੇ ਉਹ ਉੱਧਰ ਗਏ ਹੋਏ ਸੀਗੇ। ਬਸ ਜੀ ਮੈਂ ਸਬਜ਼ੀ ਕੱਟ ਕੇ ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲ ਮੈਂ ਇੰਨੇ ਤੜਕਾ ਲਗਾ ਦੇਵਾਂ। ਇੱਕ ਸਾਈਡ ਮੈਂ ਜਿਵੇਂ 2 ਦਿਨ ਹੋ ਗਏ ਸੀ ਪਨੀਰ ਬਣਾਏ ਨੂੰ ਨਾ, ਮੈਂ ਜਾਣੀ ਇਹ ਹੁੰਦਾ ਵੀ ਜੇ ਪਨੀਰ ਬਣਾ ਕੇ ਰੱਖ ਵੀ ਲਿਆ ਤਾਂ ਉਹਦਾ ਮਤਲਬ ਡੇਲੀ ਦੀ ਡੇਲੀ ਆਪਾਂ ਫਰਿੱਜ 'ਚ ਰੱਖਿਆ ਹੁੰਦਾ, ਬਟ ਫਿਰ ਵੀ ਆਪਾਂ ਡੇਲੀ ਦੀ ਡੇਲੀ ਨਾ ਪਾਣੀ ਚੇਂਜ ਕਰੀ ਚੱਲੋ, ਫਿਰ ਉਹ 5-7 ਦਿਨ ਉਹਨਾਂ ਨੂੰ ਕੁਛ ਨਹੀਂ ਹੁੰਦਾ ਹੈਗਾ। ਹਾਂ, ਜੇ ਅਗਰ ਆਪਾਂ ਪਾਣੀ ਨਹੀਂ ਚੇਂਜ ਕਰਦੇ ਉਹਦਾ, ਫਿਰ ਖਰਾਬ ਹੋ ਜਾਂਦਾ ਪਨੀਰ, ਜਾਣੀ ਇਹ ਹੋ ਜਾਂਦਾ ਹੈ ਨਾ। ਇੱਕ ਦਿਨ ਤਾਂ ਮੈਂ ਬਣਾਤੀ ਸੀ ਫਤਿਹ ਨੂੰ ਭੁਰਜੀ ਬਣਾ ਲਈ ਸੀ, ਇੱਕ ਦਿਨ ਮੈਂ ਉਹਨੇ ਵੈਸੇ ਲੈ ਲਿਆ ਸੀਗਾ ਵੀ ਜਿਵੇਂ ਕਾਲਾ ਨਮਕ ਅਤੇ ਕਾਲੀ ਮਿਰਚ ਲਾ ਕੇ ਉਹਨੇ ਉੱਦਾਂ ਲੈ ਲਿਆ ਸੀਗਾ। ਹੁਣ ਅੱਜ ਉਹਨੂੰ ਇਹ ਸੀਗਾ ਵੀ ਮੰਮਾ ਮੈਨੂੰ ਨਾ ਕੜਾਹੀ ਪਨੀਰ ਬਣਾ। ਮੈਂ ਕਿਹਾ ਵੀ ਪੁੱਤ ਇੰਨਾ ਤਾਂ ਪਨੀਰ ਹੈ ਨਹੀਂ ਗਾ, ਵੀ ਪਨੀਰ ਥੋੜ੍ਹਾ ਸੀਗਾ ਹੈ ਨਾ, ਵੀ ਜਾਂ ਤਾਂ ਫਿਰ ਤੂੰ ਮੈਨੂੰ ਪਹਿਲਾਂ ਕਹਿ ਦਿੰਦਾ ਵੀ ਮੈਂ ਹੋਰ ਬਣਾ ਲੈਂਦੀ, ਕਿਉਂਕਿ ਜੇ ਤੁਹਾਨੂੰ ਪਤਾ ਨਾ ਵੀ ਮੌਕੇ 'ਤੇ ਆਪਾਂ ਮਤਲਬ ਜਿਵੇਂ ਭੁਰਜੀ ਵਗੈਰਾ ਬਣਾਉਣੀ ਆ ਜਾਂ ਕੁਛ ਹੋਰ ਉੱਦਾਂ ਕਰਨਾ ਹੈ ਨਾ, ਵੀ ਉਹ ਚੀਜ਼ ਦੇ ਵਿੱਚ ਆ ਜਾਂਦਾ। ਜੇ ਆਪਾਂ ਪੀਸ ਦੇ ਵਿੱਚ ਕਟਿੰਗ ਕਰਨੀ ਪਨੀਰ ਦੀ, ਉਹ ਨਹੀਂ ਮੌਕੇ 'ਤੇ ਹੁੰਦਾ ਹੈਗਾ। ਮੈਨੂੰ ਕਹਿੰਦਾ ਚਲ ਜਿੰਨੀ ਕੁ, ਕਹਿੰਦਾ ਮੇਰੇ ਜੋਗੀ ਤਾਂ ਬਣੇ ਜਾਊਗੀ। ਮੈਂ ਕਿਹਾ ਹਾਂ ਵੀ ਚਲ ਇੱਕ ਕੌਲੀ ਤਾਂ ਬਣ ਜੂਗੀ। ਬਸ ਜੀ ਕਹਿੰਦੇ ਹੁੰਦੇ ਨੇ ਪੁੱਤ ਫਰਮਾਇਸ਼ ਕਰੇ ਅਤੇ ਮਾਂ ਨਾ ਮੰਨੇ ਹੈ ਨਾ, ਇਹ ਤਾਂ ਨਹੀਂ ਹੋ ਸਕਦਾ ਹੈਗਾ, ਕਿਉਂਕਿ ਹਰ ਇੱਕ ਮਾਂ ਨੂੰ ਇਹ ਹੋ ਜਾਂਦਾ ਵੀ ਮੇਰਾ ਬੱਚਾ ਹੈ ਨਾ ਰੱਜ ਕੇ ਰੋਟੀ ਖਾ ਲੂਗਾ, ਬਸ ਇਹ ਉਹਦੇ ਲਈ ਖੁਸ਼ੀ ਦੀ ਗੱਲ ਹੁੰਦੀ ਹੈ ਨਾ ਵੀ ਹਾਂ ਉਹ ਢਿੱਡ ਭਰ ਲੂਗਾ। ਉਹਨੂੰ ਆਪਦੀ ਕੋਈ ਗਰਮੀ ਸਰਦੀ ਥਕਾਵਟ ਕੁਛ ਨਹੀਂ ਦਿੰਦਾ ਹੁੰਦਾ ਹੈ ਨਾ ਇੱਕ ਮਾਂ ਨੂੰ ਆਪਦੀ ਔਲਾਦ ਦੇ ਸਾਹਮਣੇ। ਮੈਂ ਦੂਜੇ ਪਾਸੇ ਪੇਠੇ ਨੂੰ ਤੜਕਾ ਲਗਾਤਾ ਸੀਗਾ। ਕਹਿੰਦਾ ਮੰਮਾ ਪਹਿਲਾਂ ਜਿਹੜੀ ਮੇਰੇ ਵਾਲੀ ਹੈ ਤਾਂ ਉਹਨੂੰ ਲਾਓ। ਮੈਂ ਕਿਹਾ ਪੁੱਤ ਇਕੱਠੇ ਰੱਖੇ ਹੋਈਆਂ, ਮੈਂ ਆਪੇ ਬਣਾ ਲਾ ਦਿੰਦੀ ਹਾਂ ਹੈ ਨਾ। ਬਸ ਜੀ ਮੈਂ ਪਿਆਜ਼ ਭੁੰਨ ਕੇ ਨਾ ਫਿਰ ਉਹਨਾਂ ਨੂੰ ਮਿਕਸੀ ਦੇ ਵਿੱਚ ਕਰ ਲਿਆ ਸੀਗਾ ਗ੍ਰੈਂਡ। ਇੱਕ ਪਿਆਜ਼ ਮੈਂ ਲੈ ਲਿਆ ਸੀਗਾ, ਮਤਲਬ ਉਹਨਾਂ ਦਾ ਅਲੱਗ-ਅਲੱਗ ਲੇਅਰਜ਼ ਕਰ ਲਈਆਂ ਸੀ, ਕਿਉਂਕਿ ਪਨੀਰ ਵੀ ਮੇਰਾ ਥੋੜ੍ਹਾ ਹਿਸਾਬ ਦਾ ਸੀ, ਉਹਦੇ ਕਰਕੇ ਮੈਂ ਇੱਕੋ ਪਿਆਜ਼ ਲਿਆ ਸੀ। ਬਸ ਜੀ ਥੋੜ੍ਹੀ ਜਿਹੀ ਵਿੱਚ ਪਾ ਲਈ ਸੀ ਮਲਾਈ, ਜਿਵੇਂ ਆਪਣੇ ਆਮ ਮਸਾਲੇ ਹੁੰਦੇ ਨੇ ਉਹ। ਇੱਧਰ ਮੇਰੀ ਪੇਠੇ ਦੀ ਸਬਜ਼ੀ ਹੋਈ ਸੀ। ਅੱਜ ਮੈਂ ਬਣਾਈ ਸੀਗੀ ਛਿਲਕੇ ਦੇ ਨਾਲ ਹੀ, ਕਿਉਂਕਿ ਜਿਹੜੇ ਇਹ ਪੇਠੇ ਸੀ ਨਾ ਇਹ ਬਹੁਤ ਜ਼ਿਆਦਾ ਨਰਮ ਸੀਗਾ, ਜਿਵੇਂ ਤੁਸੀਂ ਦੇਖ ਸਕਦੇ ਹੋ ਨਾ, ਪਰ ਕਲਰ ਵੀ ਬਹੁਤ ਸੋਹਣਾ ਆਇਆ ਸੀ ਸਬਜ਼ੀ ਦਾ ਅਤੇ ਟੇਸਟ ਵੀ ਬਹੁਤ ਸੋਹਣਾ ਆਇਆ ਸੀ। ਫਿਰ ਉਹ ਤੋਂ ਬਾਅਦ ਜੀ ਖਾਣਾ ਪੀਣਾ ਹੋ ਗਿਆ ਹੈ ਨਾ, ਫਿਰ ਬਰਤਨਾਂ ਦੀ ਸੇਵਾ ਵੀ ਤਾਂ ਚਾਹੀਦੀ ਓ ਚਾਹੀਦੀ ਹੈ ਨਾ ਜੀ। ਬਸ ਜੀ ਹੈ ਨਾ, ਫਿਰ ਲੱਗੇ ਸੀ ਮੈਂ ਅਤੇ ਮੰਮੀ ਭਾਂਡੇ ਮਾਂਜਣ। ਥੋੜ੍ਹਾ ਮਤਲਬ ਵੀਡੀਓ ਵਿੱਚ ਥੋੜ੍ਹਾ ਜ਼ਿਆਦਾ ਹਨੇਰਾ ਲੱਗਦਾ ਹੈ, ਉੱਦਾਂ ਥੋੜ੍ਹਾ ਜਿਹਾ ਘੱਟ ਸੀ ਇਸ ਤੋਂ। ਜਿਵੇਂ ਮੈਂ ਤੁਹਾਨੂੰ ਦੱਸਿਆ ਬਾਹਰ ਸਾਡੇ ਕੰਮ ਚੱਲਦਾ ਉਹਦੇ ਕਰਕੇ ਹੈ ਨਾ ਬਾਹਰ ਲੱਗੇ ਮੰਮੀ ਭਾਂਡੇ ਮਾਂਜਦੇ ਸੀ। ਮੈਨੂੰ ਇਹ ਮੈਂ ਕਿਹਾ ਵੀ ਚਲ ਮੈਂ ਧੋ ਦਿੰਦੀ ਹਾਂ ਨਾ, ਮੇਰੇ ਲਈ ਇਹੀ ਬਹੁਤ ਆ ਨਾ ਵੀ ਉਹ ਹਰ ਕੰਮ ਦੇ ਵਿੱਚ ਮੇਰੀ ਹੈਲਪ ਕਰ ਦਿੰਦੇ ਨੇ ਬਸ, ਕਿਉਂਕਿ ਘਰ ਦੇ ਕੰਮ ਕਰਨੇ ਹੀ ਨੇ ਜੀ, ਮੇਰੀ ਡਿਊਟੀ ਵੀ ਆ, ਮੇਰਾ ਫਰਜ਼ ਵੀ ਨੇ ਹੈ ਨਾ। ਮੰਮੀ ਦੀ ਇਹ ਹੋ ਜਾਂਦੀ ਵੀ ਮੰਮੀ ਦਾ ਹੈਗਾ ਆਪਣਾ ਮਨ ਵੀ ਹਾਂ ਉਹਨਾਂ ਦਾ ਮਨ ਕਰਦਾ ਜਾਂ ਨਹੀਂ ਕਰਦਾ ਹੈਗਾ ਹੈ ਨਾ, ਪਰ ਇਹ ਮੇਰੇ ਲਈ ਬਹੁਤ ਆ ਵੀ ਚੱਲ ਹਾਂ ਉਹ ਹਰ ਕੰਮ ਦੇ ਵਿੱਚ ਮੇਰੇ ਨਾਲ ਹੈਲਪ ਕਰਾ ਦਿੰਦੇ ਨੇ, ਤਾਂ ਕਰਕੇ ਮੈਂ ਭਾਂਡੇ ਧੋਣ ਲੱਗ ਗਈ ਸੀ ਜੀ।
ਬਾਕੀ ਜੀ ਮੈਂ ਹਰ ਇੱਕ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਨਾ ਵੀ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਸਬਰ ਦਾ ਬੂਟਾ ਜ਼ਰੂਰ ਲਾਵੋ, ਹੈ ਨਾ। ਵੀ ਜੇ ਤੁਹਾਡੇ ਕੋਲ ਸਬਰ ਆ ਤਾਂ ਤੁਸੀਂ ਜ਼ਿੰਦਗੀ ਦੇ ਸਾਰੇ ਉਤਰਾਅ ਚੜ੍ਹਾਅ ਸਭ ਕੁਛ ਜ਼ਿੰਦਗੀ ਦੇ ਵਿੱਚ ਦੇਖ ਸਕਦੇ ਹੋ। ਤੁਹਾਨੂੰ ਨਾ ਹੀ ਤੁਹਾਡੀਆਂ ਕੋਈ ਖੁਸ਼ੀਆਂ ਖੋਹ ਸਕਦਾ ਏ, ਹੈ ਨਾ, ਅਤੇ ਨਾ ਹੀ ਤੁਹਾਨੂੰ ਕੋਈ ਦੁਖੀ ਕਰ ਸਕਦਾ ਏ। ਕਿਉਂਕਿ ਜੀ ਇਹ ਜ਼ਿੰਦਗੀ ਪਤਾ ਕੀ ਹੈ ਜੀ, ਮੈਂ ਆਪਦੀ ਵੀ ਗੱਲ ਕਰਦੀ ਹਾਂ, ਹੈ ਨਾ, ਵੀ ਹਮੇਸ਼ਾ ਆਪਦੀ ਲਾਈਫ ਦੇ ਵਿੱਚ ਨਾ ਸੈਟਿਸਫਾਈ ਰਹੋ। ਮੈਂ ਤਾਂ ਜਾਣੀ ਇਹ ਗੱਲ ਕਹਿੰਦੀ ਵੀ ਪਰਮਾਤਮਾ ਦਾ ਹਮੇਸ਼ਾ ਸ਼ੁਕਰ ਮਨਾਉਂਦੇ ਰਹੋ ਵੀ ਪਰਮਾਤਮਾ ਤੇਰਾ ਸ਼ੁਕਰ ਆ, ਹੈ ਨਾ। ਜੇ ਆਪਾਂ ਸ਼ੁਕਰ ਕਰਦੇ ਰਹਿੰਦੇ ਹਾਂ, ਪਤਾ ਕੀ ਹੈ ਜੀ, ਇਹ ਸਬਰ ਇੱਕ ਇਹੋ ਜਿਹਾ ਬੂਟਾ ਵੀ ਇਹ ਮਤਲਬ ਨਾ ਤਾਂ ਤੁਹਾਨੂੰ ਕਦੇ ਕੋਈ ਜ਼ਿੰਦਗੀ ਦੇ ਵਿੱਚ ਹਰਾ ਸਕਦਾ, ਨਾ ਹੀ ਤੁਹਾਡੀਆਂ ਕਦੇ ਕੋਈ ਖੁਸ਼ੀਆਂ ਖੋਹ ਕੇ ਲੈ ਕੇ ਜਾ ਸਕਦਾ। ਕਿਉਂਕਿ ਖੁਸ਼ੀਆਂ ਖੋਹਣ ਵਾਲੇ ਕੋਲ ਖੁਸ਼ੀਆਂ ਖੋਹ ਕੇ ਲੈ ਜੂ ਅਗਲਾ, ਕੀ ਕਰ ਲੂਗਾ, ਤੁਹਾਨੂੰ ਕੋਈ ਪ੍ਰੋਪਰਟੀ ਲੋਸ ਹੋ ਜੂਗਾ, ਕੋਈ ਹੋਰ ਕਿਸੇ ਕਿਸਮ ਦਾ ਲੋਸ ਹੋ ਜੂਗਾ, ਹੈ ਨਾ। ਪਰ ਕਹਿੰਦੇ ਹੁੰਦੇ ਨੇ ਜਿਹਦੇ ਕੋਲ ਸਬਰ ਆ ਨਾ, ਉਹ ਕਿਹੋ ਜਿਹੇ ਵੀ ਹਾਲਾਤ ਹੋਣ, ਉਹ ਖੁਸ਼ ਆ ਉਹਦੇ ਵਿੱਚ। ਬਾਕੀ ਜੀ ਹਰ ਇੱਕ ਦੀ ਆਪਦੀ ਆਪਦੀ, ਹੈ ਨਾ, ਇਹ ਲਾਈਫ ਆ, ਹੈ ਨਾ, ਉਹਦੇ ਆਪਦੇ ਜਾਣੀ ਫੈਸਲੇ ਹੁੰਦੇ ਨੇ, ਬੰਦਾ ਕੋਈ ਕਿਵੇਂ ਆ। ਪਰ ਆਪਾਂ ਤਾਂ ਇਹ ਹੋ ਜਾਂਦਾ ਜੀ ਜ਼ਿੰਦਗੀ ਦੇ ਵਿੱਚ ਨਾ, ਮੈਨੂੰ ਤਾਂ ਮੈਂ ਜਾਣੀ ਮਤਲਬ ਛੋਟੀ ਜਿਹੀ ਚੀਜ਼ ਤੋਂ ਵੀ ਜਿਵੇਂ ਹੁਣ ਲਾ ਲਓ, ਹੈ ਨਾ, ਚਲ ਮੰਮੀ ਮੇਰੇ ਨਾਲ ਕੰਮ ਕਰਾਉਂਦੇ, ਚਲ ਛੋਟਾ ਜਿਹਾ ਵੀ ਚਾਹੇ ਕਰਾ ਜਾਣੀ ਮੈਨੂੰ ਇਹ ਹੁੰਦਾ ਜੀ, ਜਿਵੇਂ ਸਬਜ਼ੀ ਕੱਟਣ ਲੱਗ ਗਿਆ ਨਾ, ਮੈਂ ਸਬਜ਼ੀ ਕੱਟਦੀ ਹਾਂ, ਮੰਮੀ ਨੇ ਨਾਲ ਮਸਾਲਾ ਕੱਟ ਦੇਣਾ, ਹੈ ਨਾ। ਮੈਂ ਰੋਟੀ ਬਣਾਉਣ ਲੱਗ, ਮੰਮੀ ਰੋਟੀ ਬਣਾਉਂਦੇ ਨੇ, ਹੈ ਨਾ, ਰੋਟੀ ਬਣਾਉਣ ਲੱਗੇ ਮੈਂ ਰਾੜਨ ਲੱਗ ਜਾਣਾ। ਜਿਵੇਂ ਮੰਮੀ ਨੇ ਬਾਹਰ ਭਾਂਡੇ ਮਾਂਜਣੇ ਅਤੇ ਮੈਂ ਧੋ ਦੇਣੇ ਨੇ, ਹੈ ਨਾ। ਬਸ ਐਵੇਂ ਸਰ ਜਾਣੀ ਰਲ ਮਿਲ ਕੇ ਚੱਲੀ ਜਾਂਦਾ ਜੀ, ਵਧੀਆ ਜ਼ਿੰਦਗੀ ਲੰਘਦੀ ਹੈ, ਹੈ ਨਾ। ਬਸ ਇਹ ਹੋ ਜਾਂਦਾ ਵੀ ਪਰਮਾਤਮਾ ਤੇਰਾ ਸ਼ੁਕਰ ਆ, ਹੈ ਨਾ, ਮਾਂ ਬਾਪ ਵੀ ਖੁਸ਼ ਨੇ, ਪਰਮਾਤਮਾ ਵੀ ਖੁਸ਼ ਆ। ਤਾਂ ਆਪਾਂ ਨੂੰ ਜ਼ਿੰਦਗੀ ਦੇ ਵਿੱਚ, ਹੈ ਨਾ, ਕਹਿੰਦੇ ਹੁੰਦੇ ਨੇ ਵੀ ਜਿਨ੍ਹਾਂ ਨੂੰ ਜਨਮ ਦਿੱਤਾ ਏ ਅਤੇ ਜਿਨ੍ਹਾਂ ਨੇ ਆਪਾਂ ਨੂੰ ਜਨਮ ਦਿੱਤਾ, ਉਹ ਆਪਣੇ ਤੋਂ ਖੁਸ਼ ਨੇ, ਬਸ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਨੇ। ਇਹ ਚੀਜ਼ ਹਮੇਸ਼ਾ ਯਾਦ ਰੱਖੋ, ਕਿਉਂਕਿ ਸਾਰੀ ਦੁਨੀਆ ਨੂੰ ਤੁਸੀਂ ਨਹੀਂ ਖੁਸ਼ ਕਰ ਸਕਦੇ ਹੈਗੇ, ਹੈ ਨਾ। ਜੇ ਤੁਸੀਂ ਕਹੋ ਵੀ ਹਾਂ ਸਾਰੇ ਹੀ ਤੁਹਾਡੇ ਤੋਂ ਖੁਸ਼ ਹੋਣਗੇ, ਸਾਰੇ ਹੀ ਤੁਹਾਨੂੰ ਚੰਗਾ ਕਹਿਣਗੇ, ਇਹ ਨਹੀਂ ਹੋ ਸਕਦਾ ਹੈਗਾ, ਹੈ ਨਾ। ਮੈਂ ਇਹ ਕਹਿੰਦੀ ਹੁੰਦੀ ਹਾਂ ਵੀ ਹਾਂ, ਆਪਾਂ ਤੋਂ ਆਪਣੀ ਫੈਮਿਲੀ ਖੁਸ਼ ਆ, ਬਸ ਉਹ ਖੁਸ਼ੀ ਮਾਇਨੇ ਰੱਖਦੀ ਆ, ਹੈ ਨਾ। ਅਤੇ ਕਿਉਂਕਿ ਤੁਹਾਡੇ 'ਚ ਕਿੰਨੀ ਦੁਨੀਆ ਨੇ ਕਿੰਨੀਆਂ ਕਮੀਆਂ ਕੱਢ ਜਾਣੀਆਂ ਨੇ, ਇਹ ਚੀਜ਼ ਨਹੀਂ ਤੁਸੀਂ ਗਿਣ ਕੇ ਰੱਖ ਸਕਦੇ। ਬਾਕੀ ਹਾਂ, ਜੇ ਤੁਹਾਨੂੰ ਕੋਈ ਚੰਗਾ ਕਹਿੰਦਾ ਏ, ਸੁਣ ਲਿਆ, ਉਹਨੂੰ ਉੱਥੇ ਛੱਡ ਦਿਉ, ਉਹ ਨਾਲ ਨਾ ਲੈ ਕੇ ਜਾਵੋ, ਹੈ ਨਾ, ਵੀ ਹਾਂ ਮੈਨੂੰ ਅਗਲਾ ਚੰਗਾ ਕਹਿੰਦਾ, ਚੰਗਾ ਕਹਿੰਦਾ। ਹਾਂ, ਅਗਰ ਤੁਹਾਨੂੰ ਕਿਸੇ ਨੇ ਮਾੜਾ ਕਹਿ ਤਾ, ਉਹ ਵੀ ਸੁਣ ਲਓ, ਛੱਡ ਦਿਉ ਉੱਥੇ ਹੀ। ਕਿਉਂਕਿ ਇਹ ਦੋਨਾਂ ਚੀਜ਼ਾਂ ਦਾ ਵਜ਼ਨ ਨਾ ਤੁਹਾਨੂੰ ਮਤਲਬ ਤੁਹਾਡੇ ਵਿੱਚ ਹੰਕਾਰ ਵੀ ਲਿਆ ਸਕਦਾ ਅਤੇ ਤੁਹਾਡੇ ਮਨ ਨੂੰ ਡਾਵਾਂਡੋਲ ਵੀ ਕਰ ਸਕਦਾ। ਕਿਉਂਕਿ ਜੀ ਤੁਹਾਡੀਆਂ ਤਾਰੀਫਾਂ ਜਿਹੜੀਆਂ ਹੁੰਦੀਆਂ ਨੇ ਨਾ, ਉਹ ਤੁਹਾਡੇ ਮਨ ਦੇ ਵਿੱਚ ਹੰਕਾਰ ਲਿਆ ਸਕਦੀਆਂ ਨੇ। ਜਿਹੜੀ ਤੁਹਾਡੀ ਨਿੰਦਿਆ ਏ, ਉਹ ਤੁਹਾਡੇ ਮਨ ਨੂੰ ਡਾਵਾਂਡੋਲ ਕਰ ਸਕਦੀ ਆ। ਵੀ ਉਹਦੇ ਕਰਕੇ ਦੋਨਾਂ ਚੀਜ਼ਾਂ ਨੂੰ ਨਾ ਸੁਣ ਲਿਆ ਅਤੇ ਛੱਡ ਦਿਉ, ਬਸ ਇਹੀ ਚੀਜ਼ ਆ। ਬਸ ਜੀ ਫਿਰ ਆਪਾਂ ਗੱਲਾਂ ਸੁਣਾਉਂਦੇ ਸੁਣਾਉਂਦੇ ਘਰ ਦੇ ਸਾਰੇ ਕੰਮ ਕਾਰ ਕਰ ਲਏ, ਹੈ ਨਾ, ਵੀ ਪ੍ਰੈਸ ਦਾ ਵੀ ਕਰਨ ਵਾਲਾ ਸੀਗਾ, ਕਿਚਨ ਦਾ ਕਰਨ ਵਾਲਾ ਸੀਗਾ, ਅਤੇ ਬਸ ਜੀ ਹੁਣ ਆਪਾਂ ਫਾਈਨਲ ਰੋਟੀ ਲੱਗੀ ਸੀ ਖਾਣ।
ਕਿਉਂਕਿ ਉਹ ਜਿਵੇਂ ਅਸੀਂ ਰਹਿੰਦੇ ਸੀਗੇ, ਡੈਡ ਜੀ ਨੇ ਖਾ ਲਈ ਸੀਗੀ, ਮੰਮੀ ਨੇ ਵੀ ਪਹਿਲਾਂ ਰੋਟੀ ਖਾ ਲਈ ਸੀ, ਅਸੀਂ ਤਿੰਨੋਂ ਰਹਿੰਦੇ ਸੀਗੇ ਕਿਉਂਕਿ ਅਸੀਂ ਆਪਦੀ ਆਪਦੀ ਡਿਊਟੀ 'ਤੇ ਲੱਗੇ ਹੋਏ ਸੀਗੇ। ਫਤਿਹ ਦੀ ਬਿਸਤਰਿਆਂ ਦੀ, ਮੇਰੇ ਜਿਹੜੇ ਇੱਕ ਦੋ ਕੰਮ ਰਹਿੰਦੇ ਸੀ ਉਹ ਇਹਦੇ ਪਾਪਾ ਲੱਗੇ ਹੋਏ ਸੀਗੇ ਪਸ਼ੂਆਂ ਕੰਨੀ ਨੂੰ। ਬਸ ਤਾਂ ਕਰਕੇ ਅਸੀਂ ਜਿਹੜੇ ਹੋਰ ਜਿਹੜੇ ਭਾਂਡੇ ਵਗੈਰਾ ਚੱਕਣ ਵਾਲੇ ਸੀ ਉਹ ਸਾਰੇ ਚੱਕ ਲਏ ਸੀ। ਕੁਛ ਥੋੜ੍ਹੇ ਜਿਹਾ ਐਂ ਹੋ ਜਾਂਦਾ ਨਾ ਵੀ ਦੁਪਹਿਰ ਜਿਹੇ ਦੇ ਵੀ ਹੋ ਜਾਂਦੇ ਨੇ, ਬਾਹਰ ਮਾਂਜਣ ਕਰਕੇ ਐਂ ਹੁੰਦਾ ਵੀ ਚਲੋ ਥੋੜ੍ਹੇ ਜਿਹੇ ਇਕੱਠੇ। ਕੁਛ ਸਾਡੇ ਨਾ ਉੱਥੇ ਟੂਟੀ 'ਤੇ ਧੁੱਪ ਆ ਜਾਂਦੀ ਹੈ। ਬਸ ਜੀ, ਹੁਣ ਆਪਾਂ ਕਰ ਲੈਂਦੇ ਹਾਂ blog the and. Okay, bye, take care, love you all. ਮੈਂ।